ਬੋਲੇ ਸੋ ਨਿਹਾਲ। ਵਾਹ ਜੀ ਵਾਹ, ਬਹੁਤ ਅੱਛੇ। ਖੁਸ਼ ਰਹੋ ਬੱਚਿਓ। Thank you ਪੁੱਤ, thank you.
The study ਦੀ ਗੱਲ ਆ ਸਰ, ਸਟੱਡੀ ਹੁਣ ਉਹ ਕਰ- ਚਲੋ ਆਪਾਂ ਉਹਦੇ ਤੇ ਕਰ ਲੈਨੇ ਜੀ, ਉਹਦੇ ਤੇ ਵਰਕ ਕਰ ਲੈਨੇ।
ਉਹ ਸਟੱਡੀ ਯਾਰ, ਸਟੱਡੀ ਕਰੋ, ਸਟੱਡੀ ਕਰੋ, ਹਾਂ ਸਟੱਡੀ। ਉਸ ਸ਼ਹੀਦ ਮਾਤਾ ਪਿਤਾ ਦੇ ਪੁੱਤਰ, ਸ਼ਹੀਦ ਬੱਚਿਆਂ ਦੇ ਪਿਤਾ, ਸਰਬੰਸਦਾਨੀ ਪਿਤਾ, ਮਰਦ ਅਗੰਮੜੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ। ਫਤਿਹ ਦਾ ਜਵਾਬ ਫਤਿਹ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਨੀਆ ਦਾ ਕੋਈ ਐਸਾ ਰਾਜ ਪ੍ਰਬੰਧ ਜਿਹਦੇ ਵਿੱਚ ਇੱਕ ਵੀ ਫਾਂਸੀ ਨਾ ਦਿੱਤੀ ਗਈ ਹੋਵੇ, ਉਹ ਕਿਹੜਾ ਸੀ? ਕਿਹਦਾ ਸੀ? ਕੌਣ ਰਾਜਾ ਸੀ ਉਦੋਂ? ਵੈਰੀ ਗੁੱਡ, ਤੂੰ ਦੱਸਿਆ? ਕੌਣ, ਕਿਹੜਾ ਬੱਚਾ ਬੋਲਿਆ ਸੀ ਮਹਾਰਾਜਾ ਰਣਜੀਤ ਸਿੰਘ? ਖੜੇ ਹੋ, ਆ ਜਾ ਪੁੱਤ, ਆ ਜਾ, ਆ ਜਾ।
ਜ਼ੋਰਦਾਰ ਕਲੈਪਿੰਗ ਦੇ ਨਾਲ ਬੇਟਾ ਆਪਾਂ ਇਸ ਅੱਜ ਮੁਹਿੰਮ ਦੀ, ਨਵੇਂ ਦਾਖਲਾ ਮੁਹਿੰਮ ਦੀ ਜਿਹੜੀ ਹੈਗੀ ਹੈ ਸ਼ੁਰੂਆਤ ਕਰ ਰਹੇ ਹਾਂ। ਸੋ ਮੈਂ ਤਾਂ ਗੋਲਡ ਮੈਡਲ ਪ੍ਰਾਪਤ ਕੀਤੇ ਹੈ, ਬਤੌਰ ਸਾਜ਼ ਵਾਦਕ ਦੇ ਤੌਰ ਤੇ ਭੂਮਿਕਾ ਨਿਭਾਉਂਦੀ ਹੈ। ਇਹ ਨੈਸ਼ਨਲ ਪੱਧਰ ਤੱਕ ਕੈਂਪ ਲਗਾ ਕੇ ਸਾਡੀਆਂ ਆਈਆਂ ਵਿਦਿਆਰਥਣਾਂ, ਇਹਨਾਂ ਦੇ ਵਿੱਚ ਵਿੱਦਿਅਕ ਪ੍ਰਾਪਤੀਆਂ ਦੇ ਵਿੱਚ ਮਹਿਕ ਤੋਂ ਧੀ ਸਕੂਲ ਦਾ ਅਵਾਰਡ ਮਨਜੋਤ ਕੌਰ ਨੂੰ ਜਾਂਦਾ। ਬੇਟਾ, ਜ਼ੋਰਦਾਰ ਕਲੈਪਿੰਗ ਦੇ ਨਾਲ ਆਪਾਂ ਵੀਰ ਗਾਥਾ ਜੋ ਨੈਸ਼ਨਲ ਲੈਵਲ ਦਾ ਕੰਪੀਟੀਸ਼ਨ ਆ, ਉਹਦੇ ਵਿੱਚੋਂ ਸਟੇਟ ਪੱਧਰ ਦੇ ਵਿੱਚੋਂ ਸਾਡੀ ਸਕੂਲ ਦੀ ਵਿਦਿਆਰਥਣ ਪ੍ਰਨੀਤ ਕੌਰ ਨੇ ਪੂਰੇ ਪੰਜਾਬ ਭਰ ਦੇ ਵਿੱਚੋਂ ਪਹਿਲੀ ਪੋਜੀਸ਼ਨ ਹਾਸਲ ਕੀਤੀ ਹੈ। ਲੇਖ ਰਚਨਾ ਮੁਕਾਬਲਾ ਕਰਵਾਇਆ ਗਿਆ, ਇਹ ਪਲੱਸ ਜਿਹੜੀ ਹੈ ਉਸਨੇ ਸਟੇਟ ਪੱਧਰ ਤੇ ਪ੍ਰਾਪਤੀ ਕੀਤੀ ਹੈ। ਇਸ ਤੋਂ ਬਾਅਦ ਸਾਡੀਆਂ ਦੋ ਹੋਰ ਵਿਦਿਆਰਥਣਾਂ ਵਿਦਿਆਰਥਣ ਗੁਣ ਗੁਣ ਤੇਰੇ ਨਾਲ ਵਿਜ਼ਿਟ ਕਰਕੇ ਆਈਆਂ। ਇਸ ਤੋਂ ਇਲਾਵਾ ਉੱਥੇ ਬਹੁਤ ਸਾਰੀਆਂ ਹੋਰ ਵੀ ਜਿਹੜੇ ਇੰਸਟੀਚਿਊਟ ਨੇ, ਇਹਨਾਂ ਨੂੰ ਉੱਥੇ ਵਿਖਾਏ ਗਏ ਨੇ। ਸੋ ਇੱਕ ਬਹੁਤ ਵੱਡਾ ਸਰਕਾਰ ਦਾ ਇਹ ਉਪਰਾਲਾ ਹੈ। ਮਾਨ ਕਰੀਏ, ਤਾੜੀ ਆਵਾਜ਼ ਘੱਟ ਆਈ ਹੈ। ਸਤਿ ਸ੍ਰੀ ਅਕਾਲ। ਸੋ।
ਅੱਜ ਮੈਂ ਅ, ਮੈਨੂੰ ਬੜੀ ਖੁਸ਼ੀ ਹੋ ਰਹੀ ਕਿ ਸਰਕਾਰੀ ਕੰਨਿਆ senior secondary school doctor Chanda Singh Marwah ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਕੋਟਕਪੂਰਾ ਵਿਖੇ ਹੈਲਥ ਐਂਡ ਵੈਲਨੈਸ ਲੈਬ ਔਰ ਬਿਊਟੀ ਜਿਹੜੀ ਐਂਡ ਕੇਅਰ ਲੈਬ, ਜਿਹਦਾ ਕਿ ਸੱਤਰ ਲੱਖ ਰੁਪਏ ਦਾ ਇੱਥੇ ਅ, ਖਰਚਾ ਆਇਆ ਪੰਜਾਬ ਸਰਕਾਰ ਵੱਲੋਂ। ਇੱਕ ਬਹੁਤ ਹੀ ਸਟੇਟ ਆਫ ਆਰਟ ਜਿਹੜੇ ਸਾਡੇ ਬੱਚਿਆਂ ਨੂੰ ਤਿਆਰ ਕਰਨ ਵਾਸਤੇ ਜਿਹੜੇ ਅ, ਮਤਲਬ ਬਹੁਤ ਵਧੀਆ ਤਰੀਕੇ ਨਾਲ ਮਾਡਰਨ ਜਿਹੜਾ ਹੈ ਇਨਫਰਾਸਟ੍ਰਕਚਰ ਦਿੱਤਾ ਗਿਆ। ਔਰ ਪਿਛਲੇ ਚਾਰ ਸਾਲਾਂ ਦੇ ਵਿੱਚ ਕਿੰਨੇ ਅ, ਪੈਸੇ ਖਰਚਦੇ ਜੀ ਆਪਾਂ ਇੱਥੇ ਸਕੂਲ 'ਚ?
ਲਗਭਗ ਚਾਰ ਕਰੋੜ।
ਲਗਭਗ ਚਾਰ ਕਰੋੜ। ਮਤਲਬ ਜੇ ਮੈਂ ਆਪਦੇ ਮੂੰਹੋਂ ਕਹਿੰਦਾ ਤੇ ਤੁਸੀਂ ਕਹਿਣਾ ਸੀ ਪਤਾ ਨਹੀਂ ਲੀਡਰ ਬੋਲ ਗਿਆ ਹੈ।
ਨਹੀਂ ਨਹੀਂ ਨਹੀਂ, ਬਿਲਕੁਲ
ਇੰਨੇ ਪੈਸੇ ਹਿਸਟਰੀ ਦੇ ਵਿੱਚ ਜਿੰਨੀਆਂ ਵੀ ਸਰਕਾਰਾਂ ਆਈਆਂ, ਜੇ ਆਪਾਂ ਇਕੱਠੇ ਕਰ ਲਈਏ, ਨਹੀਂ ਬਣੇ ਹੋਣੇ ਸੱਤਰ ਸਾਲਾਂ 'ਚ, ਸੱਤਰ ਸਾਲਾਂ 'ਚ।
ਨਹੀਂ ਬਣੇ।
ਸੋ ਇਹ ਪਿਛਲੇ ਚਾਰਾਂ ਸਾਲਾਂ 'ਚ ਚਾਰ ਕਰੋੜ ਰੁਪਈਆ ਅਸੀਂ ਸਰਕਾਰੀ ਸਕੂਲ ਦੇ ਵਿੱਚ ਕੀਤਾ, ਜਿੱਥੇ ਸਾਡੇ ਬੱਚੇ ਪੜ੍ਹਦੇ ਆ। ਇੱਕ ਇੱਕ ਸਕੂਲ ਦੇ ਵਿੱਚ ਜਿੱਥੇ ਸਾਡੇ ਬੱਚੇ ਪੜ੍ਹਦੇ ਆ, ਆਮ ਲੋਕਾਂ ਦੇ ਬੱਚੇ ਪੜ੍ਹਦੇ ਆ, ਗਰੀਬਾਂ ਦੇ ਬੱਚੇ ਪੜ੍ਹਦੇ ਆ, ਉੱਥੇ ਕੀਤਾ, ਕਿਉਂਕਿ ਇਹ ਸਰਕਾਰ ਸਿੱਖਿਆ ਤੇ ਸਿਹਤ ਤੇ ਸਭ ਤੋਂ ਵੱਧ ਫੋਕਸ ਦੇ ਰਹੀ ਹੈ। ਸਤਾਰਾਂ ਹਜ਼ਾਰ ਕਰੋੜ ਰੁਪਏ ਪੰਜਾਬ ਦੇ ਵਿੱਚ ਸਰਕਾਰੀ ਸਕੂਲਾਂ ਤੇ ਖਰਚ ਕੀਤਾ ਗਿਆ। ਔਰ ਸਭ ਤੋਂ ਵੱਡੀ ਗੱਲ ਮੈਂ ਵਧਾਈ ਦਿੰਦਾ ਜਿਹੜੀ ਤੁਹਾਨੂੰ ਸਿਹਤ ਬੀਮਾ ਦਿੱਤੀ ਮੁੱਖ ਮੰਤਰੀ ਸਾਹਿਬ ਨੇ, ਹਰੇਕ ਪਰਿਵਾਰ ਨੂੰ ਬਿਨਾਂ ਕਿਸੇ ਭੇਦਭਾਵ ਦੇ ਦਸ ਲੱਖ ਦਸ ਲੱਖ ਦਾ ਸਿਹਤ ਬੀਮਾ, ਬਿਜਲੀ ਦੇਖੋ ਮੁਫਤ, ਮਤਲਬ ਕੁਆਲਿਟੀ ਦੇ ਕੰਮ, ਉਮਦਾ ਕੰਮ, ਬਹੁਤ ਵਧੀਆ ਕੰਮ, ਸੜਕਾਂ ਦੇ ਜਾਲ ਵਿਛਾਏ ਜਾ ਰਹੇ ਆ ਔਰ ਉਹ ਵੀ ਕੁਆਲਿਟੀ ਦੀਆਂ, ਨਾਲ ਮੇਨਟੇਨੈਂਸ ਦਾ ਪੈਸਾ ਵੀ ਦਿੱਤਾ ਜਾ ਰਿਹਾ ਸੜਕਾਂ ਨੂੰ। ਸੋ ਅ, ਅੱਜ ਮੈਂ ਪ੍ਰਿੰਸੀਪਲ ਸਾਹਿਬ ਤੁਹਾਨੂੰ ਵਧਾਈ ਦਿੰਦਾ, ਇਹ ਤੁਹਾਡੀ ਵੀ ਹਿੰਮਤ ਹੈ ਇਹਦੇ 'ਚ।
ਕਲਰ ਕਲਰ ਕੋਡਿੰਗ ਲਈ ਦਿੱਤਾ ਜੀ ਸਾਨੂੰ ਬਾਰਾਂ ਕੁ ਲੱਖ ਰੁਪਈਆ, ਸਾਰੇ ਸਕੂਲ ਦੀ ਸੇਮ ਹੋ ਜਾਣੀ ਜੀ।
ਬਾਰਾਂ ਲੱਖ ਰੁਪਏ ਸਾਰੇ ਸਕੂਲ, ਹਾਂ, ਸਾ- ਸਾਰੇ ਸਕੂਲ ਦੀ ਸੇਮ ਹੋ ਜਾਣੀ ਹੈ। ਸੋ ਪੈਸੇ ਦੀ ਕੋਈ ਕਮੀ ਨਹੀਂ। ਅ, ਇਹਦੇ ਵਾਸਤੇ ਵੀ ਤੁਸੀਂ ਮੰਗਿਆ ਇਹਦਾ ਇੰਟਰਲੌਕ ਵਾਸਤੇ, ਇਹਦਾ ਪ੍ਰੋਜੈਕਟ ਬਣਾ ਕੇ ਭੇਜ ਦੇ ਤੇ ਪੈਸੇ ਵੀ ਆ ਜਾਣਗੇ।
ਅ, ਅੱਜ ਡਾਕਟਰ ਚੰਦਾ ਸਿੰਘ ਮਰਵਾਹਾ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਕੋਟਕਪੂਰਾ 'ਚ ਪੰਜਾਬ ਸਰਕਾਰ ਵੱਲੋਂ ਚਲਾਏ ਜਾ ਰਹੇ ਸਕਿੱਲ ਹੱਬ ਦੇ ਵਿੱਚ ਹੁਨਰ ਸਿੱਖਿਆ ਲੜਕੀਆਂ ਲਈ ਸਾਡੇ ਸੰਸਥਾ ਦੇ ਵਿੱਚ ਦੋ ਸਟਰੀਮ ਹੈ, ਬਿਊਟੀ ਐਂਡ ਵੈਲਨੈਸ ਤੇ ਹੈਲਥ ਕੇਅਰ। ਉਹਦੇ ਸੱਤਰ ਲੱਖ ਰੁਪਏ ਦੀ ਲਗਭਗ ਲਾਗਤ ਨਾਲ ਦੋ ਲੈਬਸ, ਦੋ ਕਮਰੇ, ਚਾਰ ਕਮਰੇ ਤਿਆਰ ਹੋਏ ਹੈ। ਉਹਨਾਂ ਦਾ ਉਦਘਾਟਨ ਕਰਨ ਲਈ ਮਾਨਯੋਗ ਸਪੀਕਰ ਕੁਲਤਾਰ ਸਿੰਘ ਜੀ ਸੰਧਵਾਂ ਆਏ ਸੀ। ਔਰ ਇਸ ਪ੍ਰੋਜੈਕਟ ਇਹ ਪ੍ਰੋਜੈਕਟ ਪੂਰੇ ਪੰਜਾਬ ਦੇ ਚਾਲੀ ਸਕੂਲਾਂ 'ਚੋਂ ਚੁਣਿਆ ਗਿਆ, ਜਿਹਦੇ ਵਿੱਚ ਸਾਡੀ ਸੰਸਥਾ ਦਾ ਵੀ ਅ, ਸ਼ਾਮਲ ਹੈ। ਔਰ ਇਹਦੇ ਨਾਲ ਸਾਡੀਆਂ ਵਿਦਿਆਰਥਣਾਂ ਨੂੰ, ਇਲਾਕੇ ਨੂੰ ਬਹੁਤ ਵੱਡਾ ਫਾਇਦਾ ਮਿਲੂਗਾ ਕਿ ਬੱਚੀਆਂ ਆਪਦੀ ਪੜ੍ਹਾਈ ਦੇ ਨਾਲ ਨਾਲ ਕਮਾਈ ਕਰਨੀ ਸ਼ੁਰੂ ਕਰ ਦੇਣਗੀਆਂ। ਇਹਦੇ ਨਾਲ ਹੀ ਅਸੀਂ ਅੱਜ ਵਿਸ਼ੇਸ਼ ਤੌਰ ਤੇ ਸੰਸਥਾ ਦੇ ਵਿੱਚ ਉਹਨਾਂ ਵਿਦਿਆਰਥਣਾਂ ਨੂੰ ਸਨਮਾਨਿਤ ਕੀਤਾ ਹੈ, ਜਿਨ੍ਹਾਂ ਨੇ ਪਿਛਲੇ ਸੱਤ ਸਾਲ ਤੋਂ ਇਸ ਸੰਸਥਾ ਦੀਆਂ ਵਿਦਿਆਰਥਣਾਂ ਰਹੀਆਂ ਨੇ ਔਰ ਸੰਸਥਾ ਲਈ ਵੱਖ-ਵੱਖ ਪ੍ਰਾਪਤੀਆਂ ਕੀਤੀਆਂ ਨੇ। ਤੇ ਇਹਦੇ ਨਾਲ ਹੀ ਦੋ ਹਜ਼ਾਰ ਛੱਬੀ ਸਤਾਈ ਦੀ ਦਾਖਲਾ ਪ੍ਰਕਿਰਿਆ ਹੈ, ਅਸੀਂ ਉਹਦਾ ਵੀ ਆਗਾਜ਼ ਮਾਨਯੋਗ ਸਪੀਕਰ ਸਾਹਿਬ ਤੋਂ ਕਰਵਾਇਆ। ਸੋ ਮੈਂ ਇਹਨਾਂ ਦਾ ਸਾਰਿਆਂ ਦਾ ਧੰਨਵਾਦੀ ਹਾਂ ਕਿ ਸ਼ਹਿਰ ਨਿਵਾਸੀ, ਪ੍ਰੈਸ ਵਾਲੇ ਸੱਜਣ ਜਿੰਨੇ ਵੀ ਆਏ ਨੇ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ, ਕਿਉਂਕਿ ਸਾਡੀ ਸੰਸਥਾ ਦੀ ਛੋਟੀ ਤੋਂ ਛੋਟੀ ਗਤੀਵਿਧੀ ਨੂੰ ਵੀ ਉਹ ਪਬਲਿਕ ਦੇ ਵਿੱਚ ਲੈ ਕੇ ਜਾਂਦੇ ਆ ਔਰ ਲੋਕਾਂ ਦਾ ਸਾਡੀ ਸੰਸਥਾ ਦੇ ਉੱਤੇ ਵਿਸ਼ਵਾਸ ਵੱਧਦਾ ਹੈ।
ਪ੍ਰਿੰਸੀਪਲ ਸਾਹਿਬ, ਜਿਹੜਾ ਇਹ ਸਰਕਾਰ ਦਾ ਉਪਰਾਲਾ ਹੈ, ਕੀ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਕਿਸ ਤਰ੍ਹਾਂ ਦਾ ਤੁਹਾਡਾ ਉਪਰਾਲਾ, ਚੰਗਾ ਉਪਰਾਲਾ?
ਅ, ਸਰਕਾਰ ਦਾ ਬਹੁਤ ਵਧੀਆ ਉਪਰਾਲਾ ਜੀ। ਸਾਨੂੰ ਤਾਂ ਐਂ ਲੱਗਦਾ ਕਿ ਇਹਦੇ ਨਾਲ ਬੱਚੇ ਜਿੰਨੀ ਹੁਨਰ ਸਿੱਖਿਆ ਉਹਨਾਂ ਦੇ ਹੱਥਾਂ 'ਚ ਹੋਊਗੀ ਜਾਂ ਆਉਣ ਵਾਲੀ ਸਟੱਡੀ ਇਹਦੇ ਤੇ ਟੋਟਲੀ ਨਿਰਭਰ ਹੋਊਗੀ, ਇਹ ਆਪਦੇ ਖੇਤਰ 'ਚ ਜਾ ਕੇ ਬਹੁਤ ਵਧੀਆ ਕੰਮ ਕਰਨਗੀਆਂ ਔਰ ਇਹਨਾਂ ਨੂੰ ਵਿਦੇਸ਼ ਜਾਣ ਦੀ ਜ਼ਰੂਰਤ ਨਹੀਂ ਹੋਊਗੀ, ਇੱਥੇ ਹੀ ਰਹਿ ਕੇ ਆਪਦਾ ਜਿਹੜਾ ਕੰਮ ਹੈ ਉਹਨੂੰ ਵਧੀਆ ਤਰੀਕੇ ਨਾਲ ਕਰ ਸਕਣਗੀਆਂ।
ਕਿਹੜੇ ਕਿਹੜੇ ਬੱਚਿਆਂ ਨੂੰ ਇਹਦੇ 'ਚ ਜਿਹੜਾ ਹੈਗਾ ਸਿਖਾਇਆ ਜਾ ਰਿਹਾ?
ਪਲੱਸ ਵਨ ਤੇ ਟੂ ਦੇ ਦੋ ਜਿਹੜੇ ਆ ਕਲਾਸਿਸ ਨੇ ਜਿਹੜੀਆਂ, ਉਹਨਾਂ ਦੇ ਵਿੱਚ ਸਪੈਸ਼ਲ ਪੱਚੀ ਪੱਚੀ ਸੀਟਾਂ ਸਾਡੀਆਂ ਅਹ, ਹਰੇਕ ਕੋਰਸ ਨੂੰ ਮਿਲੀਆਂ। ਪੰਜਾਹ ਬੱਚੇ ਸਾਡੇ ਹਰ ਸਾਲ ਇਹਦੇ ਵਿੱਚੋਂ ਬਾਹਰ ਜਾਣਗੇ, ਅਹ, ਮਤਲਬ ਕਰਕੇ ਜਿਹੜਾ ਕੋਰਸ ਜਾਣਗੇ ਔਰ ਆਪਦੇ ਆਪਦੇ ਕਿੱਤਾ ਮੁਖੀ ਕੋਰਸਾਂ ਨੂੰ ਅਪਣਾਉਣਗੇ।